ਉਹਨੂੰ ਠੀਕ ਆ, ਔਨ ਕਰ ਲਾ।
ਤੇਰਾਂ ਤੇਰਾਂ ਵਾ। ਤੇਰਾਂ ਤੇਰਾਂ ਵਾ।
ਆ ਲੈ ਜੀ, ਮਿਸਤਰੀ ਸਾਹਿਬ ਕਹਿੰਦੇ ਕਿ ਤੇਰਾਂ ਇੰਚ ਦਾ ਨਹੀਂ, ਇਹ ਵੱਧ ਹੋਣਾ ਆ। ਆਹ ਦੇਖ ਲਓ, ਤੇਰਾਂ ਇੰਚ ਇੱਧਰ ਨੂੰ ਆ, ਤੇਰਾਂ ਇੱਧਰ ਨੂੰ, ਤੇਰਾਂ ਇੱਧਰ ਨੂੰ ਆ, ਤੇਰਾਂ ਇੱਧਰ ਨੂੰ।
ਤੇ ਹੁਣ ਦੱਸ।
ਇਹਦੇ ਵਿੱਚ ਰੋੜਾ ਨਹੀਂ ਪਾਣਾ। ਤੇਰਾਂ ਤੇਰਾਂ ਫੇਰ ਏਦਾਂ ਹੀ ਹੋਣਾ ਚਾਹੀਦਾ ਆ। ਇਹੀ ਸਾਡਾ ਸਵਾਲ ਆ। ਕਰੋ ਜੀ ਹੱਲ। ਸਾਰੇ ਸਮਝਦਾਰ ਬੁੱਧੀਜੀਵੀ ਬੈਠੇ ਆ।
ਇਹ ਤਾਂ ਠੇਕੇਦਾਰ ਸਾਹਿਬ ਕਰ ਸਕਦੇ ਆ। ਠੇਕੇਦਾਰ ਸਾਹਿਬ ਚਲੋ ਜੀ।
ਮੈਂ ਤੇਰੀ ਦਿਮਾਗ ਲਾਓ।
ਆ ਭਾਜੀ ਚੱਕ ਲੈ ਤੁਹਾਡੀ।
ਕਰ ਲੈ ਕੋਲੇ ਮਾੜਾ ਮੋਟਾ ਹਲਾ ਬੈਠ।
ਖੁੱਲਿਆ ਕਰ ਲੈ, ਕੋਈ ਚੱਕਰ ਨਹੀਂ।
ਉਹ ਚੱਕ ਲਾ।
ਖੁੱਲਾ ਤੇਰਾ ਚੈਲੰਜ ਆ।
ਇੱਥੇ ਬਹਿ ਜਾ ਭਾਜੀ, ਇੱਥੇ ਬਹਿ ਜਾ।
ਆ ਚਾਰ ਇੱਟਾਂ ਵਾ।
ਲੈ ਬਈ, ਮੈਂ ਲੈ ਬਈ, ਮੇਰੇ ਦਿਮਾਗ 'ਚ ਆ ਗਈ।
ਆ ਤਾਰਾ ਆ ਗਿਆ ਉੱਤੇ ਲਿਆ ਕੇ ਚੰਗੀ ਤਰ੍ਹਾਂ ਤਾਰੀ ਬਣਾਣੀ ਆ। ਤਾਂ ਤਾਰੇ ਬਣਾ।
ਹੁਣ ਕੁੱਲੇ ਭਾਜੀ ਪਰੇ ਹੋ ਜਾ।
ਅੱਠ ਇੱਟਾਂ ਖੜੀਆਂ ਕਰਦਾ, ਮੋਰੇ ਆ ਕੇ ਬਣਾਇਆ ਕਰੋ ਨਾਲੇ।
ਕੁੱਲੇ ਭਾਜੀ, ਕੁੱਲੇ ਭਾਜੀ ਪਰੇ ਹੋ ਜਾ।
ਦਿਮਾਗ ਚ ਆਉਣੀ।
ਕੁੱਲੇ ਭਾਜੀ ਪਰੇ ਹੋ ਜਾ।
ਜੇ ਨਹੀਂ ਆਂਦੀ ਦਿਮਾਗ ਜਾਂਦੀ ਫੇਰ ਪਰੇ ਹੋਵੋ, ਫੇਰ ਹੋਰ ਕਿਸੇ ਨੂੰ ਮੌਕਾ ਦਿਓ।
ਬਹਿ ਜਾ ਭਾਜੀ, ਭਾਜੀ ਬਹਿ ਜਾ।
ਇਹ ਪੁਰਾਣਾ ਮਿਸਤਰੀ ਠੇਕੇਦਾਰ ਵੀ ਸੀ, ਖੂਹੀਆਂ ਬਣਾਉਂਦਾ ਰਿਹਾ।
ਐਟ ਵੀ ਭੰਨ ਸਕਦਾ ਤੂੰ।
ਇੱਟਾਂ ਤੋੜ ਵੀ ਸਕਦੇ ਆ, ਜੋ ਮਰਜ਼ੀ ਕਰ ਸਕਦੇ। ਚਾਰ ਇੱਟਾਂ ਇਹ ਵਰਤਣੀਆਂ ਪਰ।
ਕਰ ਰੋੜਾ ਵੀ।
ਮਾਂ ਚੋਦਾ ਚਾਹ ਵੀ ਦੇਖ ਲੈ ਥੱਲੇ।
ਉਹ ਇੱਟਾਂ ਨਹੀਂ ਪਾਣੀਆਂ ਵਿੱਚ।
ਐਟ ਵਿੱਚ ਨਹੀਂ ਪਾਉਣੀ।
ਤੈਨੂੰ ਸਮਝੇ ਨਹੀਂ ਲੱਗਦੀ। ਉਹੀ ਚਾਰੇ ਇੱਟਾਂ ਰੱਖਣੀਆਂ ਆ।
ਠੀਕ ਆ।
ਨਹੀਂ ਬਣਨਾ।
ਫੇਰ ਰੱਖ ਦੇ ਉੱਥੇ ਬਣ ਗਿਆ ਉਦੋਂ ਵੀ।
ਉਹੀ ਬਣ ਗਿਆ।
ਲੋ ਜੀ, ਬਣ ਗਿਆ। ਤਾਰੇ ਨਾਲ ਤਾਂ ਬਣਾਤਾ। ਤਾਰੇ ਆ ਜਾ ਇੱਧਰ ਨੂੰ।
ਰੋਜਾ ਬਣਾਊਗਾ ਅਗਲਾ।
ਉਹਨਾਂ ਬਣਾਤਾ, ਇਹ ਤਾਂ ਪਹਿਲਾਂ ਹੀ ਬਣਿਆ ਹੋਇਆ ਸੀ। ਆ ਜਾ ਇੱਧਰ ਹੁਣ।
ਦੂਜੇ ਨੰਬਰ ਤੇ ਬੰਦਾ ਫੇਰ ਆਇਆ ਜੀ ਹੁਣ।
ਕਹਿ ਜਾ ਆਇਆ ਹੁਣ।
ਇਹ ਆਇਆ ਜੀ।
ਤਾਰੀ ਉੱਤੋਂ ਲਿਆ ਕੇ ਬਾਹਰ ਖੜਾ ਹੋ ਕੇ ਦੇਖ, ਚਾਹ ਨਾ ਡੋਲਣੀ। ਕੈਂਬੋ ਭਾਜੀ ਕਰੋ ਟਰਾਈ। ਠੇਕੇਦਾਰ ਜੀ ਤੁਸੀਂ ਦੇਖੋ। ਇਹ ਤਾਂ ਕੁਝ ਹੋਰੇ ਬਣਾਤਾ ਤੂੰ।
ਸਾਨੂੰ ਸਾਡੀ ਸਮਝ ਤੋਂ ਬਾਹਰ ਆਏ।
ਬਸ ਫੇ ਕੋਈ ਜੇ ਇਹ ਸਮਝ ਤੋਂ ਬਾਹਰ ਆ ਤੇ ਤਾਂ ਹੀ ਸਵਾਲ ਆਪਾਂ ਪਾਇਆ ਆ। ਜੇ ਸਮਝ ਆ ਗਿਆ ਫਿਰ ਸਵਾਲ ਕਾਹਦਾ ਹੋਇਆ?
ਉਹ ਆ ਜਾ ਜੀ।
ਘੁੱਲੇ ਸਮਝ ਆ ਗਿਆ ਹੁਣ। ਹੁਣ
ਮਿਸਤਰੀ
ਮਿਸਤਰੀ ਦੱਸੋ। ਮੈਂ ਤਾਂ ਜਿੱਦਾਂ ਬਣਾਉਣਾ ਸੀ
ਦਸੀਏ, ਪਤਾ ਲੱਗਿਆ ਕਿ ਨਹੀਂ ਕਿਸੇ ਨੂੰ?
ਮਾਰਾ ਤੂੰ ਬਣਾ ਦੂੰਗਾ।
ਮੈਂ ਤਾਂ ਉਹੀ ਕਹਿੰਦਾ ਵੀ ਚਾਰ ਇੱਟਾਂ ਕੱਟਣੀਆਂ ਹੀ ਪੈਣੀਆਂ।
ਲੱਗਿਆ ਪਤਾ ਕਿਸੇ ਨੂੰ?
ਚਾਰ ਇੱਟਾਂ ਕੱਟ ਕੇ ਉਹ ਵਿੱਚ ਡੇਲੀਆਂ ਲਗਾਉਣੀਆਂ ਉਹਦੇ ਬਾਅਦ।
ਦੇਖ ਲਓ। ਡੇਲੀਆਂ ਰੱਖਿਆ ਤੇ ਵੀ ਨਹੀਂ ਆਣਾ, ਦੇਖ ਲਓ ਕੱਟ ਕੇ।
ਉਹ ਇੱਥੇ ਆਣੀ ਜਰਾ, ਜਿੱਦਾਂ ਨਾ ਬਣਾਇਆ ਉੱਥੇ ਫੇਰ।
ਉਹ ਰੁਕ ਜਾਓ।
ਉਹ ਰੁਕ ਜਾ ਜਰਾ।
ਉਹ ਦੱਸਣ ਲੱਗਾ ਭਾਜੀ। ਕੁੱਲੇ ਭਾਜੀ ਪਰੇ ਹੋ ਜਾ।
ਨਹੀਂ ਨਹੀਂ, ਕਰ ਕਰਦੇ ਘੁੱਲੇ ਨੂੰ ਕਰਨ ਜਾ ਮਾੜਾ ਯਾਰ, ਕਿਉਂ ਅਗਲੇ ਨੂੰ ਪਤਾ।
ਨਹੀਂ, ਟਰਾਈ ਮਾਰੋ।
ਆਹੋ।
ਇਹਦੇ ਦਿਮਾਗ ਨਾਲ ਟਰਾਈ ਮਾਰੇ।
ਟਰਾਈਆਂ ਹੋਰੇ ਮਾਰੀ ਜਾ ਰਹੇ ਆ ਹੁਣ।
ਪੰਦਰਾਂ ਹੋ ਅਠਾਰਾਂ ਦਾ ਬਣ ਗਿਆ ਇਹ। ਉਹਦੇ ਕੋਲੇ ਕਿੰਨੂੰ ਸਿੱਧਾ ਹੋਣਾ।
ਤੇਰਾ ਤਾਂ ਸੈਂਪਲ ਜਿਹਾ ਸਵਾਲ ਆ ਇਹ।
ਦੋ ਹੋਰ ਰੱਖ ਕੇ ਮਿਸਤਰੀ ਦੋ ਬਾਕੀਆਂ ਮਾਰ ਦੇ।
ਤੋੜ ਕੇ ਪਾ ਸਕਦੇ, ਹੋਰ ਰੋੜਾ ਨਹੀਂ ਰੱਖਣਾ ਭਾਜੀ, ਮੰਨ ਲਓ।
ਇਹੀ ਰਹੂਗੇ।
ਨਹੀਂ, ਇਹੀ ਰੋੜੇ ਰੱਖਣੇ ਆ।
ਨਹੀਂ ਨਹੀਂ ਰਹੂਗੇ ਇਹੀ, ਜੋ ਤੋੜ ਕੇ ਵਿੱਚ ਪਾ ਦਈਏ ਫੇਰ।
ਨਹੀਂ।
ਪਾ ਦੇ ਤੋੜ ਕੇ ਤੂੰ।
ਇਹਨਾਂ ਨੂੰ ਤੋੜ ਲੈ ਚਾਰਾਂ ਨੂੰ।
ਸਾਰਿਆਂ ਨੂੰ ਤੋੜ
ਚਾਰਾਂ ਚਾਰਾਂ ਨੂੰ ਤੋੜ ਕੇ ਵੜਨਾ, ਬਾਹਰੋਂ ਨੀ ਚੀਜ਼ ਪਾਣੀ ਕੋਈ।
ਠੀਕ ਆ, ਲਿਆ ਬਈ।
ਮੈਂ ਤਾਂ ਉਹੀ ਕਹਿੰਦਾ ਆ ਵੀ ਇਹਨੂੰ ਤੋੜ ਇੱਕ ਇੰਚੀ ਇੱਦਾਂ ਤੇਰਾ ਦੀ ਬਣ ਜਾਣਾ ਪੂਰਾ।
ਲਿਆ, ਮੈਂ ਇੱਕ ਮਿੰਟ
ਕਿੱਦਾਂ ਬਣੂਗਾ ਤੇਰਾ?
ਘਟ ਜਾਣਾ ਭਾਜੀ।
ਘਟ ਜਾਣਾ।
ਘਟਣਾ ਨਹੀਂ ਹੈਗਾ।
ਘਟ ਜਾਣਾ।
ਘਟਣਾ ਹੀ ਆ ਫੇ।
ਘਟਣਾ ਕਿੱਦਾਂ?
ਜਰਾ
ਤੋੜਾਂਗੇ ਤਾਂ ਫੇ ਘਟਣਾ ਹੀ ਆ।
ਇਹ ਤਾਂ ਘਟਣਾ ਹੀ ਆ।
ਤੋੜ ਕੇ ਤੁਸੀਂ ਕਰ ਸਕਦੇ ਆ।
ਮੈਂ ਗੱਲ ਕਰਦਾ ਜਰਾ।
ਕੁੱਲਿਆ, ਗੱਲ ਏਦਾਂ ਹੀ ਆ।
ਹੈਂ?
ਏਦਾਂ ਹੀ ਗੱਲ ਆਲੀ ਕੁੱਲਿਆ, ਕੁੱਲਿਆ ਸਹੀ ਗੱਲ ਆ।
ਹੁਣ ਮੈਂ ਕਹਿੰਦਾ ਦੱਸੇ ਦਈਏ।
ਮੈਂ ਕਹਿੰਦਾ ਮੈਨੂੰ ਤਾਂ ਕਰਨ ਦਿਓ। ਮੈਂ
ਕਰ, ਤੂੰ ਕਰ, ਆ ਜਾ ਆ ਜਾ ਆ ਜਾ। ਕੁਲਿਆ ਪਰੇ ਹੋਇਆ ਤੇ ਕੋਣਾ ਨਹੀਂ ਬਸ ਜਿਹੜਾ ਤੇਰਾ ਤਰੀਕਾ ਨਹੀਂ ਹੈਗਾ।
ਕੁੱਲਿਆ ਨੂੰ ਕਰਨ ਦੇ ਭਾਜੀ।
ਉਹ ਨਹੀਂ, ਉਹ ਤਰੀਕੇ ਨਾਲ ਹੋਣਾ ਯਾਰ,
ਪੰਦਰਾਂ ਬਣਾ।
ਇਹ ਤਰੀਕੇ ਨਾਲ ਨਹੀਂ ਹੋਣਾ।
ਇਹ ਦੋ ਰੋੜੇ ਦੇ, ਇੱਕ ਰੋੜੇ- ਦੋ ਰੋੜੇ ਬਣਾ।
ਨਹੀਂ, ਇਹ ਉਹ ਰੋਡ ਦਾ ਪਾਣੀ ਫੇਰਦਾ ਕੰਮ ਔਖਾ ਹੋ ਗਿਆ।
ਦੋ ਰੋੜੇ ਬਣਾ, ਦੋ ਰੋੜੇ ਬਣਾ।
ਇੱਟ ਬਾਹਰ ਕੱਢ ਲਓ, ਦੋ ਰੋੜੇ ਰੱਖ ਲਓ।
ਆ ਦੋ ਰੋੜੇ ਰੱਖ, ਟੱਟ ਕੰਨ ਤੋੜਨੀ।
ਇੱਟ ਨਾ ਤੋੜੀ।
ਕਾਹਨੂੰ ਇੱਟ ਤੋੜਨੀ ਅਗਲੇ ਦੀ? ਲਿਆ ਗੱਲ ਤੁਝੇ ਦੋ ਰੋੜੇ ਲਿਆ, ਲਿਆ ਦੋ ਰੋੜੇ।
ਆ ਪਿਆ ਯਾਰ।
ਆ ਲਓ ਜੀ, ਦੋ ਰੋੜੇ ਵੀ ਆ ਗਏ ਆ।
ਇਹ ਇਦਾਂ ਨਹੀਂ ਬਣਨਾ, ਇਦਾਂ ਨਹੀਂ ਬਣਨਾ, ਇਦਾਂ ਨਹੀਂ ਬਣਨਾ, ਇਦਾਂ ਨਹੀਂ ਬਣਨਾ ਭਰਾਵਾ। ਇਹ ਤੂੰ ਬਣਾਉਣਾ ਸਹੀ ਬਣਾਉਣਾ ਤੂੰ, ਠੀਕ ਹੈ? ਇਦਾਂ ਬਸ।
ਤੁਹਾਡਾ ਸਾਰਿਆਂ ਦਾ ਤਰੀਕਾ ਗਲਤ ਆ।
ਇੱਕ ਮਿੰਟ ਰੁਕੋ, ਨਹੀਂ ਕੋਈ ਉਹ ਗਲਤ ਤਾਂ ਹੈਗਾ, ਸਾਨੂੰ ਕੀ ਪਤਾ।
ਏਦਾਂ ਨਹੀਂ ਬਣਨਾ ਕਿਸੇ ਤਰੀਕੇ।
ਉਹ ਇੱਕ ਮਿੰਟ ਰੁਕ ਕਾਕਾ, ਉਹ ਇਦਾਂ ਨਹੀਂ ਬਣਨਾ, ਖੜੇ ਰਹੋ ਯਾਰ। ਇੱਟੇ ਚੇਂਜ ਹੋਣੀ, ਕੁਛ ਨਹੀਂ ਹੋਣਾ। ਉਹ ਰੁਕ ਜਾ, ਨਹੀਂ ਭਰਾਵਾ।
ਜਾਂ ਖਲਾਰਾ ਬਣਾ ਸਕਦਾ।
ਇਦਾਂ ਨਹੀਂ ਬਣਨਾ, ਰੁਕ ਜਾ।
ਭਾਜੀ ਦੱਸੋ ਤਾਂ ਸੋਨੀ ਭਾਜੀ।
ਉਹ ਇੱਕ ਮਿੰਟ।
ਹਲੇ ਥੋੜੀ ਰੋਸਾ ਕਰ।
ਦਿਮਾਗ ਦੇ
ਇਧਰੋਂ ਪੂਰਾ ਹੋ ਗਿਆ ਤੇਰਾ ਨਾ?
ਹਾਂ।
ਚਲੋ ਹਟੋ ਹੁਣ।
ਨਹੀਂ।
ਚਾਰ ਸਕਿੰਟ ਦੀ ਬਣ ਗਈ ਆ।
ਵੀਡੀਓ ਵਧੀ ਜਾ ਰਹੀ ਆ।
ਵੀਡੀਓ ਵਧ ਗਈ ਚਾਰ ਸਕਿੰਟ ਦੀ।
ਆ ਜਾ।
ਭਾਜੀ ਛੱਡੋ ਇਹਨੂੰ, ਦਸ ਇੱਟਾਂ ਤਾਂ ਮੈਂ ਉੱਤੇ ਵੈਸੇ ਕੋਈ ਨਾਮ ਕਰਨਾ।
ਉਹ ਕੋਈ ਨਹੀਂ
ਭਾਈ ਭਾਈ ਬਣ ਗਈ।
ਟਾਈਮ ਨਹੀਂ ਹੈਗਾ ਇੰਨਾ ਭੈਣ ਦਾ ਇੱਟਾਂ ਨੂੰ।
ਤੇਰਾਂ ਦਾ ਹੋ ਗਿਆ ਨਹੀਂ।
ਨਹੀਂ ਨਹੀਂ, ਪੂਰਾ ਨਹੀਂ ਹੋਇਆ ਨਾ ਫੇ ਪੂਰਾ।
ਵੇ ਵਾਧੇ ਪਹਿਲੇ ਹੀ ਵਾਧੇ ਸੀ।
ਆ ਨਹੀਂ ਕਰਨਾ ਪੂਰਾ ਵਿਚਲਾ।
ਇਹ ਨਾ ਕਰਨਾ ਨਹੀਂ, ਉਹਦਾ ਪ- ਪਾਣਾ ਹੀ ਰੋੜਾ
ਕਰਨਾ ਕਿੱਦਾਂ ਨਹੀਂ?
ਇੱਧਰ ਆਓ, ਇੱਧਰ ਉਹ
ਗੱਬਾ ਦਾ ਫੇਰ ਗੱਬਾ ਦਾ ਖਾਲੀ ਰੱਖਣਾ ਹੀ ਨਹੀਂ।
ਉਹ ਫੜਾ ਦੇ ਭਰਾਵਾ, ਫੜਾ ਦੇ ਇੱਧਰ। ਉਹ ਮਿਸਤਰੀ ਇੱਧਰ ਆ ਜਾ, ਫੜਾ ਦੇ। ਇੱਧਰ ਦੇਖੋ, ਪਰੇ ਜਾ। ਆਪਣੇ ਕੋਲ ਗ੍ਰਾਈਂਡਰ ਨਹੀਂ ਹੈਗਾ ਵੈਸੇ, ਗ੍ਰਾਈਂਡਰ ਨਾਲ ਬਣਨੀ ਆ। ਤੁਹਾਨੂੰ ਕਿਹਾ ਸੀ ਤੋੜੋ, ਜੋ ਮਰਜ਼ੀ ਕਰੋ, ਇੱਟਾਂ ਚਾਰੇ ਹੋਣੀਆਂ ਚਾਹੀਦੀਆਂ, ਚਾਰੇ ਇੱਟਾਂ ਹੈ ਨਾ। ਆਹ ਦੇਖੋ, ਇਹਨੂੰ ਆਪਾਂ ਅੱਧਾ ਵੱਢ ਲੈਣਾ ਇੱਟ ਨੂੰ। ਆਹ ਦੇ ਤਿਆਰੇ ਲੱਗ ਗਏ ਆ, ਉੱਤੇ ਲਿਆ। ਆਹ ਦੇਖੋ, ਇੱਧਰ ਲਿਆ ਲੱਗ ਗਏ ਉੱਤੇ ਦੀ ਦੋ ਇੱਟਾਂ ਵੱਢ ਲੈਣੀਆਂ। ਮਿਸਤਰੀ ਤੋੜ ਦੂੰਗਾ ਬਰਾਬਰ ਬਰਾਬਰ ਪੂਰੀ ਪੂਰੀ ਇਸ ਹਿਸਾਬ ਨਾਲ।
ਟੁੱਟ ਵੀ ਸਕਦੀ ਹੈ ਭਾਵੇਂ।
ਆਹ ਦੇਖੋ, ਦੇਸੀ ਨਾਲ ਆਪਣੇ ਕੋਲ ਗ੍ਰਾਈਂਡਰ ਤਾਂ ਹੈ ਨਹੀਂ।
ਹੈਗਾ ਗ੍ਰਾਈਂਡਰ ਵੀ ਤਮਾ ਚੱਲਦਾ।
ਚਲੋ ਮੈਂ ਤੁਹਾਨੂੰ ਉਦਾਂ ਸਮਝਾ ਦਿੰਦਾ। ਆਹ ਦੇਖੋ, ਨਹੀਂ ਰਹਿਣ ਦੇ।
ਚੱਲਦਾ, ਮੈਂ ਤੋੜ ਕੇ ਲੈ ਕੇ
ਮਾਰਦੇ ਨਿਸ਼ਾਨ ਮਾਰਦੇ ਗੁਣੀਆਂ ਕੱਢ ਕੇ ਉਹਦਾ।
ਆਹ ਦੇਖੋ ਜੀ, ਆਹ ਇੱਟਾਂ ਆਪਾਂ ਰੱਖ ਲਈਆਂ ਇੱਕ ਤਰ੍ਹਾਂ ਦੀਆਂ।
ਹਾਂਜੀ।
ਆਹ ਜਿੱਦਾਂ ਦੋ ਇੱਟਾਂ ਵਿੱਚ ਰੱਖ ਲੈਣੀਆਂ।
ਠੀਕ ਹੈ।
ਆਹ ਜਿਹੜੇ ਟੋਟੇ ਆ, ਆਹ ਤੁਹਾਨੂੰ ਕਿੱਦਾਂ ਸਮਝਾਵਾਂ?
ਤਿਰਛੀ ਰੱਖ ਦੇਣੀ।
ਆਹ ਦੇਖ, ਬਸ ਏਦਾਂ ਰੱਖ ਹੋ ਜਾਣੀ ਆ ਇਹ।
ਹਾਂਜੀ ਹਾਂਜੀ।
ਏਦਾਂ ਇੱਕ ਅੱਧਾ ਰੱਖ ਹੋ ਜਾਣਾ ਵਿੱਚ ਇਹਦੇ ਏਦਾਂ ਇੱਟਾਂ ਆ ਜਾਣੀਆਂ।
ਤਿਰਛੀ ਰੱਖ ਦੇਣੀ।
ਆਹ ਦੇਖੋ, ਮੈਂ ਇਹ ਨਿਸ਼ਾਨ ਮਾਰ ਮਾਰ ਕੇ ਤੁਹਾਨੂੰ
ਮੈਂ ਕੱਟ ਰਹਾ, ਮੇਰੇ ਤੋਂ ਕੱਟ
ਕਟਰ ਹੈਗਾ ਵਾ ਭਾਜੀ।
ਮੈਂ ਪੂਰਾ
ਲਿਆ ਲਿਆ ਵੱਢ ਕੇ, ਰੋਕ ਮਾੜ ਜਾ, ਰੋਕ।
ਹਾਂ, ਦੋਵਾਂ ਨਾਲ।